ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਆਪਸੀ ਕਾਟੋਕਲੇਸ਼ ਤੋਂ ਦੁਖੀ ਟਕਸਾਲੀ ਪਰਿਵਾਰ ਹੁਣ ਪਾਰਟੀ ਛੱਡ ਰਹੇ ਨੇ। ਖੰਨਾ ਦੇ ਵਿੱਚ ਅਕਾਲੀ ਸਰਪੰਚ ਸਣੇ ਕਈ ਪਰਿਵਾਰਾਂ ਨੇ ਆਮ ਆਦਮੀ ਪਾਰਟੀ ਦਾ ਅੱਜ ਪੱਲਾ ਫੜਿਆ। ਇਹ ਜੋ ਪਰਿਵਾਰ ਸਨ, ਤੀਹ ਪੈਂਤੀ ਸਾਲਾਂ ਤੋਂ ਅਕਾਲੀ ਦਲ ਦੇ ਨਾਲ ਜੁੜੇ ਹੋਏ ਸਨ। ਮੰਤਰੀ ਤਰੁਣਪ੍ਰੀਤ ਸੌਂਧ ਨੇ ਇਹਨਾਂ ਪਰਿਵਾਰਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਅਤੇ ਉਹਨਾਂ ਦੇ ਗਲਾਂ ਦੇ ਵਿੱਚ ਸਰੋਪੇ ਪਾ ਕੇ ਉਹਨਾਂ ਨੂੰ ਉਹਨਾਂ ਦੀਆਂ ਉਮੀਦਾਂ ਦੇ ਉੱਤੇ ਖਰਾ ਉਤਰਨ ਦਾ ਭਰੋਸਾ ਵੀ ਦਿੱਤਾ। ਇਸ ਦੇ ਨਾਲ ਹੀ ਪਿੰਡ ਦੇ ਵਿਕਾਸ ਦੇ ਲਈ ਉਹਨਾਂ ਦੇ ਵੱਲੋਂ ਦਸ ਲੱਖ ਰੁਪਏ ਦੀ ਗ੍ਰਾਂਟ ਦਾ ਐਲਾਨ ਵੀ ਕੀਤਾ ਗਿਆ। ਪਿੰਡ ਦੀ ਸਰਪੰਚ ਪਰਮਜੀਤ ਕੌਰ ਦੇ ਨਾਲ-ਨਾਲ ਚਰਨਜੀਤ ਸਿੰਘ, ਹਰਮਿੰਦਰ ਸਿੰਘ, ਜਸਵੀਰ ਸਿੰਘ, ਬੱਬੀ, ਭਾਗ ਸਿੰਘ, ਹਰਪਾਲ ਸਿੰਘ ਤੇ ਵੱਡੀ ਗਿਣਤੀ ਦੇ ਵਿੱਚ ਜੋ ਅਕਾਲੀ ਪਰਿਵਾਰ ਸਨ, ਉਹ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ।
ਅੱਜ ਬਹੁਤ ਵੱਡਾ ਦਿਨ ਆ, ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਬਹੁਤ ਵੱਡਾ ਵਾਧਾ ਹੋਇਆ। ਅੱਜ ਉਰੇ ਦੀ ਪੰਚਾਇਤ ਸਰਪੰਚ ਸਾਹਿਬ ਪਰਮਜੀਤ ਕੌਰ ਜੀ, ਚਰਨਜੀਤ ਸਿੰਘ ਜੀ, ਹਰਮਿੰਦਰ ਸਿੰਘ ਜੀ, ਜਸਵੀਰ ਜੀ, ਬੱਬੀ ਜੀ, ਭਾਗ ਸਿੰਘ ਜੀ, ਹਰਪਾਲ ਸਿੰਘ ਜੀ, ਅੱਜ ਲਗਭਗ ਪੂਰੀ ਪੰਚਾਇਤ ਹੈ ਜਿਹੜੀ ਅੱਜ ਪਿੰਡ ਮੋਹਨਪੁਰ ਦੀ ਤੇ ਅੱਧੇ ਦੇ ਕਰੀਬ ਪਿੰਡਾਂ 'ਚ ਪਰਿਵਾਰ, ਵੱਡੀ ਗਿਣਤੀ 'ਚ ਪਰਿਵਾਰ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕੀਤੇ ਨੇ। ਮੈਂ ਇਹਨਾਂ ਨੂੰ ਜੀ ਆਇਆਂ ਨੂੰ ਕਹਿਣਾ, ਇਹ ਸਭ ਜੋ ਇਹਨਾਂ ਨੇ ਮਨ ਬਣਾਇਆ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜੋ ਕਾਰਜਸ਼ੈਲੀ ਹੈ, ਪੰਜਾਬ ਦੇ ਪ੍ਰਤੀ ਸਮਰਪਣ ਹੈ, ਉਹਨੂੰ ਦੇਖਦੇ ਹੋਏ ਪੰਜਾਬ ਦੇ ਪ੍ਰਤੀ ਜੋ ਚਾਹੇ ਉਹ ਪੰਜਾਬ ਦੇ ਪਾਣੀ ਦੇ ਰਾਖਿਆਂ ਦੇ ਤੌਰ ਤੇ ਹੋਵੇ, ਚਾਹੇ ਧਰਤੀ ਹੇਠਲੀ ਪਾਣੀ, ਚਾਹੇ ਨਹਿਰੀ ਪਾਣੀ ਦੇ ਨਾਲ ਖੇਤੀ ਦੀ ਗੱਲ ਕਰੀਏ, ਚਾਹੇ ਇਲਾਜ ਦੀ ਗੱਲ ਕਰੀਏ, ਸਿਹਤ ਸਹੂਲਤਾਂ ਦੀ, ਚਾਹੇ ਫ੍ਰੀ ਬਿਜਲੀ ਦੀ ਗੱਲ ਕਰੀਏ, ਚਾਹੇ ਬੱਚਿਆਂ ਦੀ ਪੜ੍ਹਾਈ ਦੀ ਗੱਲ ਕਰੀਏ, ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਪਿੰਡ ਨੇ ਇੱਕ ਤਰਫਾ ਫੈਸਲਾ ਕੀਤਾ। ਮੈਂ ਇਹਨਾਂ ਨੂੰ ਜੀਓ ਆਇਆਂ ਨੂੰ ਕਹਿਣਾ ਪਾਰਟੀ ਦੇ ਵਿੱਚ, ਔਰ ਮੈਂ ਵਾਅਦਾ ਵੀ ਕਰਦਾ ਕਿ ਜਿਸ ਆਸ ਤੇ ਉਮੀਦ ਦੇ ਨਾਲ ਅੱਜ ਇਹ ਨਾਲ ਜੁੜੇ ਨੇ, ਇਹਨਾਂ ਦੀ ਆਸਾਂ ਤੇ ਉਮੀਦਾਂ ਤੇ ਅਸੀਂ ਖਰੇ ਉਤਰਾਂਗੇ। ਜਿੱਥੇ ਇਹਨਾਂ ਨੂੰ ਜ਼ਰੂਰਤ ਹੋਊਗੀ, ਮੈਂ ਇਹਨਾਂ ਦੇ ਬਰਾਬਰ ਖੜ੍ਹਾ ਤੇ ਮੇਰਾ ਹਲਕਾ ਮੇਰਾ ਪਰਿਵਾਰ ਹੈ ਪੂਰੇ ਦਾ ਪੂਰਾ। ਸੋ ਜਿੱਥੇ ਮੈਨੂੰ ਜ਼ਰੂਰਤ ਹੋਊਗੀ, ਇਹ ਮੇਰੇ ਬਰਾਬਰ ਖੜ੍ਹੇ ਨੇ। ਤਾਂ ਮੈਂ ਇੱਕ ਵਾਰ ਤੋਂ ਫੇਰ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ। Thank you. Quota ਮਿਲਦਾ ਮੰਤਰੀ ਦਾ, ਮੈਂ ਦਸ ਲੱਖ ਰੁਪਏ ਇਸ ਪਿੰਡ ਦੀ ਡਿਵੈਲਪਮੈਂਟ ਦੇ ਲਈ ਅੱਜ ਅਨਾਉਂਸ ਵੀ ਕਰਕੇ।
ਇਸ ਮੌਕੇ ਲੋਕਾਂ ਨਾਲ ਗੱਲਬਾਤ ਕਰਦਿਆਂ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਧ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਚੰਗੀ ਕਾਰਜਸ਼ੈਲੀ ਅਤੇ ਪੰਜਾਬ ਪੱਖੀ ਸੋਚ ਨੂੰ ਦੇਖਦਿਆਂ ਹੋਏ ਲਗਾਤਾਰ ਲੋਕ ਪਾਰਟੀ ਦੇ ਨਾਲ ਜੁੜ ਰਹੇ ਨੇ। ਸਰਕਾਰ ਦੇ ਕੰਮਾਂ ਨੂੰ ਦੇਖਦੇ ਹੋਏ ਮੋਹਨਪੁਰ ਪਿੰਡ ਨੇ ਇੱਕ ਤਰਫਾ ਫੈਸਲਾ ਕੀਤਾ। ਉਹਨਾਂ ਕਿਹਾ ਕਿ ਜਿਸ ਆਸ ਅਤੇ ਉਮੀਦ ਦੇ ਨਾਲ ਲੋਕ ਪਾਰਟੀ ਦੇ ਨਾਲ ਜੁੜੇ ਹਨ, ਉਹਨਾਂ ਉੱਪਰ ਖਰਾ ਉਤਰਿਆ ਜਾਵੇਗਾ।
ਸਾਨੂੰ ਬਹੁਤ ਵਧੀਆ ਲੱਗਿਆ ਜੀ, ਕੰਮ ਬਹੁਤ ਵਧੀਆ, ਸਾਡੇ ਮੰਤਰੀ ਸਾਹਿਬ ਬਹੁਤ ਵਧੀਆ ਨੇ ਜੀ ਬੰਦੇ, ਇਹਨਾਂ ਨਾਲ ਜੁੜੇ ਹਾਂ ਅਸੀਂ, ਸੱਚ ਪੂਰੀ ਮਦਦ ਕਰਾਂਗੇ ਪੂਰੀ ਠੋਕ ਕੇ ਜੀ।
ਕਿੰਨੀ ਕੁ ਉਮੀਦ ਹੈ ਪੂਰਾ ਪਿੰਡਾਂ ਦਾ ਵਿਕਾਸ?
ਪੂਰਾ ਪਿੰਡ ਦਾ ਜੀ ਪੂਰਾ ਵਿਕਾਸ ਵੀ ਕਰਨਗੇ ਜੀ ਸਾਡਾ ਇਹ। ਹੁਣ ਅਸੀਂ ਵੀ ਇਹਨਾਂ ਦਾ ਪੂਰਾ ਕਰਾਂਗੇ ਆਦਰ ਮਾਣ ਜੀ, ਜਿੰਨਾ ਵੀ ਵੱਧ ਤੇ ਵੱਧ ਹੋਊ ਵੋਟ ਵੱਧ ਤੇ ਵੱਧ ਪਵਾਵਾਂਗੇ।
ਮੈਂ ਆਪਣੇ ਅਧਿਕਾਰੀ।
ਵਜ੍ਹਾ ਜੀ ਆਏ ਹੁਣ ਜਿਹੜੀਆਂ ਪੁਰਾਣੀਆਂ ਪਹਿਲੀਆਂ ਪਾਰਟੀਆਂ ਸੀ, ਉਹਨਾਂ ਨੂੰ ਛੱਡ ਕੇ ਅਕਾਲੀ ਦਲ 'ਚ ਸੀਗੇ ਅਸੀਂ ਪੱਕੇ, ਉਹਨਾਂ ਨੂੰ ਛੱਡ ਕੇ ਆਏ ਹਾਂ ਜੀ। ਇਹ ਉਹ ਜੀ ਹੁਣ ਤੁਹਾਨੂੰ ਪਤਾ ਹੀ ਹੈ ਉਹਨਾਂ ਦੇ ਹਾਲਾਤ ਕੀ ਨੇ, ਇਸ ਕਰਕੇ ਸਾਨੂੰ ਇੱਧਰ ਆਉਣਾ ਪਿਆ।
ਅਕਾਲੀ ਦਲ ਕਿਉਂ ਛੱਡਣਾ? ਕਿੰਨੇ ਸਾਲਾਂ ਤੋਂ ਅਕਾਲੀ ਦਲ ਨਾਲ ਜੁੜੇ ਹੋਏ ਸੀ?
ਔਰ ਇਹ ਤਾਂ ਜੀ ਤੀਹ ਪੈਂਤੀ ਸਾਲ ਤੋਂ ਚੱਲ ਰਿਹਾ।
ਜਿਹੜੀ ਹੁਣ ਆਪਸੀ ਤਸੱਲਬਾਜ਼ੀ ਹੁੰਦੀ, ਉਹਨੂੰ ਦੇਖ ਕੇ ਵੀ ਹੁੰਦਾ?
ਹਾਂਜੀ ਹਾਂਜੀ, ਉਹਨਾਂ ਦੀਆਂ ਆਦਤਾਂ ਜੀ ਤੁਹਾਨੂੰ ਤੁਹਾਨੂੰ ਪਤਾ ਹੀ ਹੈ ਵੀ ਕਿਹੋ ਜਿਹੇ ਹਾਲ ਹੋਏ ਨੇ, ਤੇ ਹੁਣ ਅਸੀਂ ਇਸ ਕਰਕੇ ਦੇਖਿਆ ਵੀ ਨਵੀਂ ਪਾਰਟੀ ਜੁਆਇਨ ਕਰੀ ਤੇ ਕੰਮ ਵਧੀਆ ਹੋ ਰਹੇ ਨੇ।
ਇਹ ਕਿੱਦਾਂ ਲੱਗ ਰਿਹਾ ਤੁਹਾਨੂੰ ਪਾਰਟੀ ਜਿਹੜੀ?
ਇਹ ਬਹੁਤ ਬਹੁਤ ਵਧੀਆ ਲੱਗਾ।
ਉੱਥੇ ਹੀ ਪਿੰਡ ਦੇ ਚਰਨਜੀਤ ਸਿੰਘ ਨੇ ਕਿਹਾ ਕਿ ਕੈਬਨਿਟ ਮੰਤਰੀ ਸੌਂਦ ਵਧੀਆ ਕੰਮ ਕਰ ਰਹੇ ਨੇ, ਜਿਸ ਕਰਕੇ ਇਹਨਾਂ ਦੇ ਨਾਲ ਜੁੜੇ ਹਾਂ ਅਤੇ ਉਹਨਾਂ ਨੂੰ ਪੂਰਾ ਸਹਿਯੋਗ ਵੀ ਦਿੱਤਾ ਜਾਵੇਗਾ। ਉੱਥੇ ਹੀ ਜਸਵੀਰ ਸਿੰਘ ਨੇ ਕਿਹਾ ਕਿ ਉਹ ਕਰੀਬ ਤੀਹ ਪੈਂਤੀ ਸਾਲ ਤੋਂ ਅਕਾਲੀ ਦਲ ਦੇ ਨਾਲ ਜੁੜੇ ਹੋਏ ਸਨ, ਪਰ ਜੋ ਹਾਲ ਅੱਜ ਅਕਾਲੀ ਦਲ ਦੇ ਹਨ, ਉਸ ਨੂੰ ਦੇਖ ਕੇ ਉਹਨਾਂ ਨੂੰ ਪਾਰਟੀ ਬਦਲਣ ਦਾ ਮਨ ਬਣਾਉਣਾ ਪਿਆ। Bureau report, Jagbani T V.